ਤੇ ਬੈਠੀ ਹੈ ਜਾਬਤੇ ਚ। ਆਓ ਜੀ ਹਰਦੇਵ ਸਿੰਘ ਜੱਗੀਆਣਾ।
ਚਾਰ ਚਾਰ ਕਿਨਾਰੇ ਲਵਾ ਦਿਓ ਜੀ।
ਲੋਕ ਏਕਤਾ ਜਿੰਦਾਬਾਦ, ਮਜ਼ਦੂਰਾਂ ਕਿਸਾਨਾਂ ਤੇ।
ਬੇਨਤੀ ਹੈ ਸਾਰੇ ਕਿਸਾਨ ਭਰਾਵਾਂ ਨੂੰ ਤੇ ਭੈਣਾਂ ਨੂੰ, ਅਸੀਂ ਵਿਚਾਰਿਆ ਉਧਰ ਗੱਡੀ 'ਚ ਬਹਿ ਗਏ ਵੀ ਜਰਾ।
ਆਜੋ ਆਜੋ ਆਜੋ, ਬਹੁਤ ਅੱਛਾ। ਆਜੋ ਆਜੋ ਯਾਰ, ਇੱਕ ਮਿੰਟ, ਉਹ ਠੀਕ ਆ, ਸਾਊਂਡ ਬਹੁਤ ਹੈ ਨਾ, ਇਹਦਾ ਸਾਰਾ ਦਿਨ ਚੱਲੂ ਤੁਹਾਡਾ ਤੇ।
ਇੱਥੇ ਬਹਿ ਜਾ ਜਿੱਥੇ ਖੜੇ ਆ, ਇੱਥੇ ਬਹਿ ਜਾ, ਗੱਲਬਾਤ ਆਪਾਂ ਕਰਾਂਗੇ। ਜਿੱਥੇ ਖੇਤਾਂ 'ਚ ਖੜੇ ਆ, ਬਹਿ ਜਾ ਇੱਥੇ ਹੀ, ਕਿਰਪਾ ਕਰਕੇ ਇੱਥੇ ਬਹਿ ਜਾ। ਪ੍ਰਸ਼ਾਸਨ ਨੂੰ ਬੇਨਤੀ, ਅਸੀਂ ਗੱਲ ਕਰਨ ਲਈ ਤਿਆਰ ਆ, ਜੋ ਮਰਜ਼ੀ ਸੱਦ ਲਓ।
ਨਕਸ਼ਾਬੰਦੀ
ਜਿਹੜੇ ਪ੍ਰਸ਼ਾਸਨ ਦੇ ਜ਼ਿੰਮੇਵਾਰ ਅਫਸਰ ਆ, ਉਹਨਾਂ ਨੂੰ ਬੇਨਤੀ ਆ।
ਦੇ ਕਬਜ਼ੇ ਨੂੰ ਲੈ ਕੇ,
ਬੰਦੇ ਫੜ ਦਿਓ, ਕੰਮ ਬੰਦ ਕਰ ਦਿਓ।
ਵਾਰਡਬੰਦੀ ਨੂੰ ਲੈ ਕੇ ਜਿਹੜਾ ਅ, ਆਪਸੀ ਜਿਹੜਾ ਤਕਰਾਰ ਚੱਲ ਰਿਹਾ ਸੀ, ਉਸ ਤਕਰਾਰ ਦੇ ਉੱਪਰ ਅੱਜ
ਟਰੈਕਟਰ ਟਰਾਲੀ ਆਪਾਂ ਬਿਉਂਤ ਬਣਾਉਣੇ ਆ, ਫੇਰ ਕੁਛ ਵੀ ਲੱਗ
ਉਸ ਤੋਂ ਬਾਅਦ ਅੱਜ ਹੁਣ ਤੁਸੀਂ ਦੇਖ ਸਕਦੇ ਹੋ ਅ, ਕਿਸਾਨ ਅਤੇ ਪ੍ਰਸ਼ਾਸਨ ਇਹ ਬਿਲਕੁਲ ਆਮੋ ਸਾਹਮਣੇ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਵੇਖਣ ਵਾਲਾ ਹੋਏਗਾ ਕਿ ਇਹ ਜਿਹੜਾ
ਸਾਡੇ ਭਰਾਵਾਂ ਨੂੰ ਬੇਨਤੀ ਹੈ, ਸਾਡੀਆਂ ਭੈਣਾਂ ਨੂੰ ਬੇਨਤੀ ਹੈ ਕਿ ਆ ਕੇ ਅੱਗੇ ਬੈਠੋ। ਆਪਣੀ ਸੂਬਾ ਕਮੇਟੀ ਜਾਇਜ਼ਾ ਟੀਮ ਆ ਜਿਹੜੀ, ਉਹ ਪੂਰਾ ਜਾਇਜ਼ਾ ਬਣਾ ਰਹੀ ਆ। ਇਹ ਤੋਂ ਪਹਿਲਾਂ ਕਿਉਂਕਿ ਆਪਾਂ ਉੱਥੇ ਬੈਠੇ ਸੀਗੇ, ਕਿਸ ਤਰੀਕੇ ਨਾਲ ਲਾਠੀ ਚਾਰਜ ਹੋਇਆ, ਜਿਹੜੇ ਉਹ ਲਾਠੀ ਚਾਰਜ ਹੋਇਆ ਜਿਹੜੇ ਭਰਾਵਾਂ ਤੇ, ਜੇ ਉਹਨਾਂ ਚੋਂ ਕੁਝ ਬੰਦੇ ਹੈਗੇ ਉਹ ਸਟੇਜ ਤੇ ਸਾਨੂੰ ਮੈਨੂੰ ਆ ਕੇ ਮਿਲੋ। ਇਹ ਅਪੀਲ ਆ ਸਾਡੀ।
ਉਹ ਕੋਈ ਗੱਲ ਨਹੀਂ, ਸਾਡੇ ਆਪ ਦੇ ਹੀ ਆ ਜੇ ਚਾਰ ਮਾਰ ਕੇ, ਕੋਈ ਚੱਕਰ ਨਹੀਂ। ਤੇ ਆਪਾਂ ਨੂੰ ਸਾਰਿਆਂ ਨੂੰ ਸ਼ਾਂਤੀ ਤੋਂ ਕੰਮ ਲੈਣਾ ਚਾਹੀਦਾ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਕਿ ਸਰਦਾਰ ਹੈ।
ਤੁਸੀਂ ਸਾਡੇ ਡਾਂਗਾਂ ਲਈ ਬੈਠੇ ਹੋ, ਤੁਹਾਡੇ ਕੋਲ ਹਥਿਆਰ ਹੈ, ਸਾਡੇ ਕੋਲ ਗੰਨ ਹੈ।
ਆਪਦੀ ਅਫਸਰੀ
ਤੇ ਤੁਸੀਂ ਪਿੰਡ ਲਓ, ਸਾਡੇ ਨੂੰ ਮਾਰ ਦਿਓ।
ਉਹਨਾਂ ਦੇ
ਨਹੀਂ, ਸਾਨੂੰ ਮਾਰ ਦਿਓ, ਤੁਹਾਡਾ ਰਾਹ ਤੁਸੀਂ ਸਾਡੇ ਖੇਤਾਂ 'ਚ ਵੜਿਓ ਆ ਕੇ।
ਏਡੀਸੀ ਸਾਹਿਬ ਖੜੇ,
ਤੁਸੀਂ ਉੱਥੇ ਬੰਦਾ ਉੱਥੇ ਭੜਦੇ ਸੀ ਜਾ ਕੇ ਪਿੰਡ, ਤੁਸੀਂ ਨਾਲ ਸੀ ਪੂਰੇ ਪਿੰਡ ਵਿੱਚ, ਉੱਥੋਂ ਬਚਾਇਆ। ਥੋੜੇ ਬੰਦੇ ਕਰਕੇ ਲਾਠੀ ਚਾਰਜ ਕਰਦਾ ਤੁਸੀਂ।
ਬੰਦਾ ਨਹੀਂ ਫੜਿਆ ਜੀ।
ਤਿੰਨ ਬੰਦੇ ਨਹੀਂ।
ਟਰਾਲੀ ਕਾਹਤੋਂ ਫੜੀ ਆ ਸਾਡੀ?
ਇੱਕ ਵੀ ਬੰਦਾ ਹੈ ਨਹੀਂ।
ਹੁਣ ਟਰਾਲੀ ਲੈ ਜਾਓਗੇ ਤੁਸੀਂ?
ਟਰਾਲੀ ਤਾਂ ਤਾਂ ਲੈ ਆਏ ਸੀ।
ਨਹੀਂ, ਹੁਣ ਲੈ ਜਾਓਗੇ ਟਰਾਲੀ?
ਰੋੜਿਆਂ ਨਾਲ ਭਰੀ ਪਈ ਹੈ।
ਉਹ ਤਾਂ ਯਾਰ ਬੰਬਾਂ ਨਾਲ ਭਰੀ ਹੋਈ ਹੈ। ਹੁਣ ਤੁਸੀਂ ਲੈ ਜਾਓਗੇ ਟਰਾਲੀ?
ਅਸੀਂ ਕਾਹਨੂੰ ਲਿਜਾਣੀ ਆ?
ਸਾਡੀ ਟਰਾਲੀ ਦੇ ਦਿਓ, ਜੇ ਗੱਲ ਕਰਨੀ ਉਹ ਤੋਂ ਬਾਅਦ ਕਰ ਲਿਓ, ਨਹੀਂ ਅਸੀਂ ਵਿੱਚ ਵੱਜਾਂਗੇ ਹੁਣ ਤੁਹਾਡੇ।
ਉਹ ਪਿੰਡ ਵਾਲਿਆਂ ਨੇ ਦੱਸਿਆ ਟਰਾਲੀ 'ਚ ਰੋੜੇ ਇਹਨਾਂ ਨੇ ਧਰੇ ਨੇ ਜੀ।
ਜਾਂ ਤਾਂ ਟਰਾਲੀ ਦੇ ਦਿਓ, ਜੇ ਭਿੜਨਾ ਭਿੜ ਲਿਓ।
ਰੋੜੇ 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 ਪੁਲਿਸ।
ਰੋੜੇ ਲਾ ਕੇ
ਅਸੀਂ ਕਿੱਥੇ ਬਣਾ ਲਏ ਜੀ ਬੰਬ?
ਰੋੜੇ ਥੋੜਾ ਸਾਡੇ
ਨਹੀਂ, ਗੋਲੀਆਂ ਦਾ।
ਹੋਰ ਸਾਡੇ ਕੋਲ ਹੈ ਕੀ?
ਅਸੀਂ ਬੰਬ ਕਿੱਥੇ ਬਣਾ ਲਏ?
ਤੇ ਸਾਡੇ ਬੰਦੇ ਬਾਹ
ਤੁਸੀਂ ਉੱਥੇ ਬੰਬ ਨਹੀਂ ਮਾਰੇ? ਉੱਥੇ ਉੱਥੇ ਅਥਰੂ ਗੈਸ ਨਾ ਬਦਲਾ ਲਾਉਣੇ ਤੁਸੀਂ।
ਅਸੀਂ ਬੰਬ ਨਹੀਂ ਬਣਾਏ ਹੈਗੇ। ਅਸੀਂ ਬੰਬ ਕਿੱਥੋਂ ਬਣਾ ਲਏ?
ਤੁਸੀਂ ਦੇਖ ਲਓ, ਕਰ ਲਓ ਜਿਵੇਂ ਕਰਨਾ।
ਥੋੜਾ ਲੜਨਾ ਥੋੜਾ।
ਤੁਸੀਂ ਯਾਰ ਪਿੱਛੇ ਹਟੋ। ਤੁਹਾਨੂੰ ਦਿੱਤਾ ਵੀਹ ਮਿੰਟ, ਸਾਡੀ ਟਰਾਲੀ ਤੋਂ ਛੱਡ ਦਿਓ, ਜੇ ਭੜਨਾ ਭਿੜ ਲਿਓ।
ਚੱਲ ਲੈ ਜਾ। ਰੋੜੇ ਲਾ ਕੇ ਦਿਆਂਗੇ ਟਰਾਲੀ, ਉਹਨਾਂ ਨਹੀਂ ਦੇਣੀ, ਰੋੜੇ ਲਾ ਕੇ ਦਿਆਂਗੇ।
ਇੱਥੇ ਸਾਨੂੰ ਰੋੜੇ ਨਹੀਂ ਪੱਟੇ ਜਾਣਗੇ, ਇੱਥੇ ਰੋੜੇ ਨਹੀਂ ਮਿਲਦੇ, ਅਸੀਂ ਜਿਹੜੀ ਮਰਜ਼ੀ ਕੰਧ ਪੱਟ ਲਾਂਗੇ।
ਨਾ ਨਾ, ਨਹੀਂ ਪੱਟ ਲੇਗਾ ਫਿਰ ਮਾਰ ਦੇਗਾ, ਸਾਰੀ ਦੁਨੀਆ ਮਾਰ ਦੇਗਾ ਤੂੰ ਹੈਂ? ਅਸੀਂ ਤਾਂ ਕੋਈ ਗੱਲ ਦਲੀਲ ਨਾਲ ਗੱਲ ਕਰ ਯਾਰ।
ਪਹਿਲਾਂ ਤੂੰ ਉੱਥੇ ਪੜਦਾ ਪੜਦਾ ਆਇਆ।
ਅਸੀਂ ਕੁਛ ਕਿਹਾ ਉਹਨਾਂ ਨੂੰ?
ਤੁਹਾਨੂੰ ਰੋਕਿਆ ਉੱਥੇ।
ਸਾਡੇ ਬੰਦੇ ਦੀ ਬਾਹ ਭੰਨੀ ਉਹਨਾਂ ਨੇ, ਪੰਗਾ ਲਿਆ ਉਹਨਾਂ ਨੇ, ਪੁੱਛੋ ਉਹਨਾਂ ਨੂੰ।
ਮੈਨੂੰ ਪਤਾ ਪੰਗਾ ਲਿਆ, ਦਸ ਬੰਦੇ ਨੇ ਪੰਗਾ ਲੈ ਲਿਆ ਤੁਹਾਡੇ ਨਾਲ।
ਬਾਂਹ ਭੰਨੀ ਕਿੱਥੋਂ ਆ ਗਿਆ? ਟੱਡੀ ਕਰਕੇ ਲਾਈ ਸੀ।
ਦਸ ਬੰਦਿਆਂ ਨੇ ਪੰਗਾ ਲੈ ਲਿਆ।
ਕਿਸਾਨ ਕਿੱਥੇ ਬਣਾਉਂਦਾ ਬੰਬ ਜਨਾਬ? ਕਿੱਥੇ ਬੰਬ ਬਣਾਉਂਦੇ ਆ ਤਾਂ ਦੱਸੋ, ਕਿੱਥੇ ਆ ਫੈਕਟਰੀ ਬੰਬਾਂ ਦੀ ਸਾਡੇ ਕੋਲੇ?
ਫੈਸਲਾ ਕਰ ਲਓ।
ਜੇ ਬੰਬਾਂ ਦੀ ਫੈਕਟਰੀ ਹੁੰਦੀ ਉਰੇ ਨਹੀਂ ਹੋਣਾ ਇੱਥੇ।
ਤੁਸੀਂ ਕਰ ਲਓ ਮਾਰਨ ਵਾਲਾ ਫੈਸਲਾ, ਜਿੰਨਾ ਮਰਜ਼ੀ ਮਾਰ ਲਓ। ਅਸੀਂ ਤਾਂ ਆਪਦੇ ਬਣਾ ਕੇ
ਹੋਰ ਪਿੱਛੇ ਕਰ ਲਓ, ਅਸੀਂ ਲੈ ਲੈਣਾ ਟਰਾਲੀ। ਅਸੀਂ ਨਹੀਂ ਭੇਜਦੇ।
ਪਿੱਛੇ ਕਰ ਲਿਓ, ਅਸੀਂ ਲੈ ਲਾਂਗੇ ਟਰਾਲੀ। ਲੈ ਲਾਂਗੇ।
ਬੰਦੇ ਰੋਕੋ।
ਤੁਸੀਂ ਬੰਦਾ ਦੇ ਦਿਓ ਟਰਾਲੀ।
ਮੈਂ ਕੱਢ ਕੇ
ਜੇ ਤੁਹਾਨੂੰ ਧਮਕੀ ਕੱਢ ਲਿਓ।
ਤੂੰ ਲਿਆਓ ਬੰਦਾ ਦੇ ਇੱਕ ਡਰਾਈਵਰ।
ਤੁਹਾਡੇ ਕੋਲ ਡਰਾਈਵਰ ਨਹੀਂ ਹੈਗੇ।
ਤੁਸੀਂ ਪਿੱਛੇ ਹਟਾ ਦਿਓ, ਹੋਰ ਪਿੱਛੇ ਹਟਾਓ, ਅਸੀਂ ਟਰਾਲੀ ਲਿਆਵਾਂਗੇ।
ਫਿਰ ਤੁਸੀਂ ਆਦਾ ਬੰਦਾ ਨਾ ਇੱਥੋਂ ਉਹ ਬੰਦੇ ਪਾਸੇ ਕਰੋ।
ਨਹੀਂ ਨਹੀਂ, ਆਉਂਦੇ। ਉਹ ਬੰਦੇ ਤਾਂ ਖੇਤਾਂ 'ਚ ਰਹਿਣਗੇ।
ਖੇਤਾਂ 'ਚ
ਦੇਖੋ ਅਸੀਂ ਤੁਸੀਂ ਕਿਵੇਂ ਕਰਨਾ ਹੈ, ਉਵੇਂ ਕਰਨਾ ਹੈ।
ਕੋਈ ਤਾਂ ਮੰਨ ਲਓ।
ਬੰਬ ਹੈ।
ਤੇ ਬੰਬ ਦੇ ਅੱਗੇ ਅੱਗੇ ਲੜ- ਲੜੇ ਆ।
ਇਹ ਯਾਰ ਲੜ ਲਓ ਯਾਰ, ਲੜਨਾ ਹੈ। ਤੁਸੀਂ ਲੜ ਲਓ ਯਾਰ।
ਅਸੀਂ ਲੜਨ ਦੀ ਗੱਲ ਨਹੀਂ ਅਸੀਂ ਵਾਪਸ ਕਰ ਦਿੰਦੇ।
ਮਰਨ ਵਾਸਤੇ ਆਏ, ਮਾਰ ਦਿਓ। ਸਾਡੀ ਟਰਾਲੀ ਦੇ ਦੇ ਦਿਓ, ਨਹੀਂ ਗੱਲ ਤੁਹਾਡੇ ਕੋਲੋਂ ਵੱਧ ਲੜਨੀ। ਤੁਸੀਂ ਸਾਡੇ ਥੋੜੇ ਬੰਦੇ ਦੇ ਲਾਠੀ ਚਾਰਜ ਕਰਦੇ, ਉਹਨਾਂ ਨੇ ਲੱਤ ਬਾਹਾਂ ਤੋੜਦੀਆਂ।
ਸਾਡੇ ਨਹੀਂ ਤੋੜੀ ਦਿੱਤੀ।
ਕਿਹਦੇ ਕਿੱਥੇ ਤੋੜੀ ਹੈ?
ਉਹ ਹਸਪਤਾਲ ਗਿਆ, ਜਾ ਕੇ ਪਤਾ ਕਰ ਲਾ।
ਤੁਹਾਡਾ ਤਾਂ ਨਹੀਂ ਮਾਰਤੇ ਸੀ, ਸਾਡੇ ਹੀ ਆਊਗੀ।
ਉਹ ਸਾਰੇ ਤੁਹਾਡੀ ਹੈ ਪ੍ਰਧਾਨ ਜੀ।
ਵੀ ਸਾਡਾ ਹੀ ਹੈ, ਸਾਡਾ ਹੀ ਹੈ।
ਸਾਰੇ
ਠੀਕ ਹੈ, ਖੜਾ ਸਰਕਾਰ ਵਾਲੇ ਪਾਸੇ। ਤੇਰੀ ਕੋਈ ਮਜਬੂਰੀ ਹੋਊਗੀ।
ਮਜਬੂਰੀ ਤੇਰੀ ਮਜਬੂਰੀ ਆ।
ਮੇਰੀ ਮਜਬੂਰੀ ਹੈ ਜ਼ਮੀਨਾਂ
ਟਰਾਲੀ ਲਿਆਓ।
ਅਸੀਂ ਤੁਹਾਨੂੰ ਦੇ ਦਿੰਦੇ ਤੁਸੀਂ ਪਿੱਛੇ ਬੰਦੇ ਪਿੱਛੇ ਕਰ ਲਓ, ਅਸੀਂ ਲਿਆ ਡਰਾਈਵਰ ਵਾਲਾ ਪ੍ਰਧਾਨ ਇੱਥੋਂ ਤੱਕ
ਫੋਰਸ ਪਿੱਛੇ ਹਟਾਓ।
ਫੋਰਸ ਪਿੱਛੇ ਕਰ ਲਓ, ਅਸੀਂ ਇਦੋਂ ਕਹਾਣੀ ਵੱਧਦੀ।
ਹਾਂ, ਇਹ ਤੋਂ ਗਾਂਹ ਆ।
ਇਦੋਂ ਕਹਾਣੀ ਵੱਧਦੀ।
ਆਪਣੇ ਸੈਂਕੜੇ ਵਾਰ ਲਾਠੀਚਾਰਜ ਹੋਇਆ ਹੈ, ਸੈਂਕੜੇ ਵਾਰ ਟਕਰਾਅ ਹੋਏ ਨੇ। ਆਪਾਂ ਨੇ ਵਾਲਿਆਂ ਨੂੰ ਆਪ ਬਚਾਇਆ ਹੈ।
ਇਸ ਕਰਕੇ ਤੁਹਾਨੂੰ ਬੇਨਤੀ ਹੈ, ਸ਼ਾਇਦ ਹੁਣ ਟਰਾਲੀ ਟਰੂਲੀ ਸਰਕਾਰ ਨਾ ਵੜੇ, ਪਰ ਮੈਂ ਕਹਿੰਦਾ ਤੁਹਾਨੂੰ ਇਹ ਲੱਗਿਆ ਕਿ ਜਿਹਨੂੰ ਡਰ ਲੱਗਦਾ ਬਾਈ ਘਰ ਨੂੰ ਪਰ ਵਿੱਚੋਂ ਨਾ ਭੱਜਿਓ।
ਇਹਦੇ 'ਚ ਦਿਖਾ ਦਿਓ ਜੀ ਬੰਬ ਕਿੱਥੇ ਹੈ, ਜਿਹੜੇ ਪੈਟਰੋਲ ਬੰਬ ਆਦੇ ਸੀ।
ਆ ਪਿੱਛੇ ਜੇ ਇੱਕ ਸਰਕਾਰ ਨੇ
ਆਹ ਮਾੜੇ ਸਾਰੇ ਪ- ਪੱਤਰਕਾਰ ਨੂੰ ਮੈਂ ਕਹਿੰਦਾ ਜੀ ਪੈਟਰੋਲ ਪੰਪ ਦਿਖਾ ਦਿਓ ਕਿੱਥੇ ਹੈ।
ਮੈਂ ਦੱਸਦਾ ਪ੍ਰਧਾਨ ਜੀ, ਪਤਾ ਕੀ ਆ, ਜਿਹੜੇ ਜਿਹੜੀ ਢੋਲੀ
ਆ ਜਾਓ ਇੱਧਰ ਹੋ ਜਾਓ।
ਆ ਜਿਹੜਾ ਰੇਲਵੇ ਨਿਕਲ ਰਹੀ ਆ ਪਿਛਲੇ ਪਾਸੋਂ ਦੀ, ਉਹ ਇੱਕ ਜਿਹੜੀ ਜਿਹੜੀ ਕਹਿੰਦੇ ਨੇ ਹੁਣ ਨਹੀਂ ਨਹੀਂ
ਇੱਕ ਮਿੰਟ ਬਾਈ,
ਆਹ ਢੋਲੀ 'ਚ ਦੇਖ ਲਓ ਯਾਰ ਪੈਟਰੋਲ ਹੈ।
ਉਹ ਢੋਲੀ ਮੰਗਾ ਲੈ ਇੱਥੇ, ਢੋਲੀ ਦੀ ਇੱਕ ਨਹੀਂ, ਉਹ ਹੋਰ ਆ ਹੈ।
ਉਹ ਵਿੱਚ ਹੀ ਪਈ ਆ ਢੋਲੀ।
ਸਪਰੇਅ ਵਾਲੀ
ਆਹ ਦੇਖੋ ਢੋਲੀ, ਉਹਦੇ ਵਿੱਚ ਪਈ ਆ ਢੋਲੀ, ਦਿਖਾਇਓ ਯਾਰ।
ਹੈ ਨਹੀਂ ਜੀ, ਉਹ ਤਾਂ ਇਹਨਾਂ ਨੇ ਲਾ ਲਈ।
ਆਹ ਕੋਈ ਢੋਲੀ ਆ, ਕਹਿੰਦੇ ਪੈਟਰੋਲ ਪੈਟਰੋਲ ਪਾਇਆ ਹੋਇਆ।
ਇਹਨਾਂ ਨੇ ਲਾ ਲਈ ਜੀ, ਇਹਨਾਂ ਨੇ ਲਾ ਲਈ।
ਤੁਸੀਂ ਲਿਆ ਕੇ ਦਿਖਾ ਦਿਓ। ਤੁਸੀਂ ਕਿਹਾ ਪੈਟਰੋਲ ਪੰਪ ਗਿਆ।
ਉਹ ਉੱਥੇ ਉਹ ਉੱਥੇ ਖਾਲੀ ਕਰਕੇ।
ਚਲੋ ਮੁੱਕੀ ਗੱਲ। ਹੁਣ ਇਹ ਭਾਈ ਕਹਿੰਦੇ ਕਿ ਨਹੀਂ, ਅਸੀਂ ਪੈਟਰੋਲ ਪੰਪ ਨਹੀਂ ਕਿਹਾ। ਰੋੜੇ ਦਾ ਅਸੀਂ ਵੀ ਮੰਨਦੇ ਹਾਂ, ਰੋੜੇ ਹੈਗੇ ਆ। ਤੁਸੀਂ ਬੰਬ ਚਲਾਉਣੇ ਹੋ, ਅਥਰੂ ਗੈਸ ਦੇ ਗੋਲੇ ਚਲਾਉਣੇ ਹੋ, ਸਾਨੂੰ ਰੋੜੇ ਸੁਰੱਖਿਆ ਚੋਂ ਰੱਖਣੇ ਪਏ ਆ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ?
ਅਸੀਂ ਕਹਿੰਦੇ ਹਾਂ, ਦੇਖੋ, ਸਾਡੀਆਂ ਜ਼ਮੀਨਾਂ ਧੱਕੇ ਨਾਲ ਖੋਹੀਆਂ ਜਾ ਰਹੀਆਂ। ਕੱਲੀ ਜਿਉਂਦਾ ਪਿੰਡ ਦੀ ਗੱਲ ਨਹੀਂ, ਮੈਂ ਪੂਰੇ ਪੰਜਾਬ ਦੀ ਗੱਲ ਕਰਦਾ। ਇਹਨਾਂ ਨੇ ਆਨਲਾਈਨ ਸਿਸਟਮ ਬਣਾ ਲਿਆ ਸਾਰੀਆਂ ਜ਼ਮੀਨਾਂ ਦਾ। ਜਿਹੜੀਆਂ ਕ- ਲੋਕਾਂ ਨੇ ਜੰਗਲ ਬੂਟੀਆਂ ਹੀ ਹੁੰਦਾ ਸਾਰਾ ਕੁਝ, ਉਹਨਾਂ ਨੂੰ ਕਿਹਾ ਤੁਸੀਂ ਜੰਗਲ ਪੱਟੋ, ਆਬਾਦ ਕਰੋ, ਤੁਹਾਨੂੰ ਮਾਲਕੀ ਹੱਕ ਦੇਵਾਂਗੇ। ਉਹਨਾਂ ਨੂੰ ਸੌ ਸੌ ਡੂਢ ਡੂਢ ਸਾਲ ਹੋ ਗਿਆ ਜ਼ਮੀਨਾਂ ਤੇ ਮਾਲ ਬੈਠਿਆਂ ਨੂੰ, ਉਹਨਾਂ ਨੂੰ ਮਾਲਕੀ ਹੱਕ ਨਹੀਂ ਦਿੱਤੇ। ਜਦੋਂ ਸੰਤਾਲੀ ਚ ਭੇੜ ਕਰਾਇਆ, ਲੋਕਾਂ ਦੀ ਕੱਟਾ ਬੜੀ ਕਰਾਈ ਇਹਨਾਂ ਨੇ, ਸਾਡੇ ਉਧਰੋਂ ਜਿਹੜੇ ਕਿਸਾਨ ਭ- ਭਰਾ, ਸਿੱਖ ਭਰਾ ਗੱਲ ਉੱਜੜ ਕੇ ਆਏ, ਇਧਰੋਂ ਮੁਸਲਮਾਨਾਂ ਭਰਾ ਭਰਾ ਉਧਰ ਉੱਜੜ ਗਏ, ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਹਾਲ ਹੈ। ਉਹਨਾਂ ਨੂੰ ਜ਼ਮੀਨਾਂ ਦਿੱਤੀਆਂ, ਜਿਹਦੀ ਸੌ ਪਰਸੈਂਟ ਜ਼ਮੀਨ ਹੁਣ ਪਚੱਤਰ ਪਰਸੈਂਟ ਦਿੱਤੀ, ਕਿਸੇ ਦਾ ਸੌ ਕਿੱਲਾ ਸੀ ਦੋ ਚਾਰ ਪਰਿਵਾਰਾਂ ਦਾ, ਉਹਨੂੰ ਪਚੱਤਰ ਕਿੱਲੇ ਦਿੱਤੀ, ਪੱਚੀ ਕਿੱਲੇ ਘੱਟ ਦਿੱਤੀ ਤੇ ਉਹ ਨਾਂ ਨਹੀਂ ਚੜਾਈ ਹਜੇ ਤੱਕ ਵੀ ਸਾਡੇ ਲੋਕਾਂ ਦੇ। ਇਹ ਤੋਂ ਬਾਅਦ ਸਾਡੇ ਬਹੁਤ ਸਾਰੇ ਸਿਆਮ ਲਾਟਾਂ ਤੇ ਬੈਠੇ ਆ, ਮਜ਼ਦੂਰ ਬੈਠੇ ਆ, ਉਹਨਾਂ ਦੇ ਬਣਦਾ ਤਾਂ ਸੀਗਾ ਮਾਲਕੀ ਹੱਕ ਦਿੰਦੇ, ਮਾਲਕੀ ਹੱਕ ਨਹੀਂ ਦਿੰਦੇ ਆਨਲਾਈਨ ਕਰਕੇ। ਹੁਣ ਕਹਿੰਦੀ ਕੀ ਹੈ ਸਰਕਾਰ? ਇਹ ਕਹਿੰਦੇ ਭਵਕ ਦੀਆਂ ਮੰਡੀਆਂ ਜ਼ਮੀਨਾਂ ਦੀਆਂ, ਜਿਵੇਂ ਆਪਾਂ ਕੋਈ ਹੋਰ ਅਨਾਜ ਵੇਚਦੇ ਆ ਕਿਸੇ ਥਾਂ ਤੇ ਲਿਜਾ ਕੇ, ਕੋਈ ਮਸ਼ਹੂਰ ਮੰਡੀ ਹੁੰਦੀ ਆ ਵੀ ਉੱਥੇ ਵਧੀਆ ਵਿਕਦੇ ਆ, ਉਹ ਸਾਰੇ ਨ- ਜ਼ਮੀਨਾਂ ਸਰਕਾਰ ਆਪਦੇ ਨਾਂ ਕਰਕੇ ਉਹਨੂੰ ਭਵਕ ਦੀਆਂ ਮੰਡੀਆਂ ਦਾ ਨਾਂ ਦੇ ਕੇ ਕੋਈ ਅੱਜ ਖਰੀਦਣ ਵਾਲਾ ਕੰਪਨੀ ਵਾਲਾ ਉਹ ਦੇਣੀ ਹੈ। ਜਿਹਦੀਆਂ ਭਾਈ ਤਿੰਨ ਪੀੜ੍ਹੀਆਂ ਉਸ ਜ਼ਮੀਨ ਨੂੰ ਪੜਦਿਆਂ ਨੂੰ ਖਪਦਿਆਂ ਨੂੰ ਹੋ ਗਿਆ, ਉਹ ਜ਼ਮੀਨ ਛੱਡ ਦੇਣਗੇ ਮਰੇ ਤੋਂ ਬਿਨਾਂ? ਆਹ ਫੈਸਲਾ ਇਹਨਾਂ ਦਾ। ਠੀਕ ਹੈ, ਛਡਾ ਲੈਣ ਮਾਰ ਕੇ ਸਾਰਿਆਂ ਨੂੰ, ਪਰ ਜਿਉਂਦੇ ਜੀ ਨਹੀਂ ਛੱਡਾਂਗੇ।
ਟਰਾਲੀ ਦਾ ਮਸਲਾ ਬੜਾ ਸੀਗਾ ਜੀ, ਤੁਹਾਡੀ ਟਰਾਲੀ ਦਾ।
ਟਰਾਲੀ ਦਾ ਜਿਹੜਾ ਮਸਲਾ ਹੈ, ਇੱਥੇ ਸਾਡੇ ਬੰਦੇ ਬਹੁਤ ਥੋੜੇ ਸੀਗੇ, ਟਰਾਲੀ ਵੀ ਇਹੋ ਬਦਿਆਲੇ ਤੋਂ ਲੈ ਕੇ ਆਏ ਆ, ਬਹੁਤ ਥੋੜੇ ਬੰਦੇ ਸੀ, ਉਹਨਾਂ ਨਾਲ ਬੱਗੇ ਨਾਲ ਖਿੱਚ ਤੂ ਹੋਈ। ਸਾਨੂੰ ਫੋਨ ਜਾ ਵੜਿਆ ਵੀ ਬੰਦਿਆਂ ਨਾਲ ਖਿੱਚ ਤੂ ਕਰ ਲਈ, ਤੇ ਮੈਂ ਕਿਹਾ ਕੋਈ ਅਰੈਸਟ ਤਾਂ ਨਹੀਂ ਕਰਿਆ? ਕਹਿੰਦੇ ਨਹੀਂ ਕਰਿਆ। ਉਸ ਤੋਂ ਬਾਅਦ ਬਹੁਤ ਜ਼ਬਰਦਸਤ ਉਹਨਾਂ ਦੇ ਨੇ ਬਾਅਦ ਲਾਠੀ ਚਾਰਜ ਕਰਿਆ। ਇੱਕ ਪਾਸੇ ਪੰਜ ਚਾਰ ਸੌ ਬੰਦਾ ਪੁਲਿਸ ਦਾ ਹੈ, ਇੱਕ ਪਾਸੇ ਸਾਡੇ ਪੰਦਰਾਂ ਬੰਦੇ ਵਿਚਾਲੇ ਜਾਂ ਵੀਹ ਘੇਰ ਘੇਰ ਲਏ ਦੋਨਾਂ ਪਾਸਿਓਂ, ਮਨ ਮਰਜ਼ੀ ਨਾਲ ਭੰਨਿਆ ਉਹਨਾਂ ਨੇ ਬਾਹਾਂ।
ਐਂ ਬਾਹਾਂ ਬੰਨ ਕੇ ਜਦ ਅਸੀਂ ਮ- ਲੜਨੋਂ ਹਟ ਜਾਂਗੇ, ਜ਼ਮੀਨ ਤੋਂ ਪਾਸੇ ਹੋ ਜਾਂਗੇ। ਅਸੀਂ ਤਾਂ ਮਰ ਕੇ ਵੀ ਨਹੀਂ ਹਟਣਾ ਪਾਸੇ। ਮਾਰ ਲੈਣ ਜਿੰਨੇ ਮਰਜ਼ੀ ਹੈ, ਜੇ ਇਹਨਾਂ ਨੇ ਮਾਰ ਲਿਆ ਹੈਗੇ ਆ, ਅਸੀਂ ਲਾਈਨਾਂ ਬਣਾ ਕੇ ਖੜਦੇ ਆ, ਮੂਹਰੇ ਆਗੂ ਖੜਦੇ ਆ, ਮਾਰਨ ਗੋਲੀਆਂ ਸਿਰ ਦੀਆਂ ਸਿੱਧੀਆਂ ਸਾਡੇ। ਸਾਡਾ ਇਹਨਾਂ ਗੋਲੀਆਂ ਵਾਲਿਆਂ ਨਾਲ ਭੇੜ ਕੀ ਹੈ?
ਅਗਲੀ ਰਣਨੀਤੀ ਕੀ ਹੈ?
ਸਾਡਾ ਬੰਬਾਂ ਵਾਲਿਆਂ ਨਾਲ ਭੇੜ ਕੀ ਹੈ? ਸੁਰੱਖਿਆ ਜੋ ਕੋਈ ਸਾਡੇ ਡਾਂਗ ਨਾਲ ਨਾ ਭੰਨਦੇ, ਸਾਨੂੰ ਡਾਂਗ ਨਾਲ ਮਾਰਦੇ, ਫਿਰ ਰੋੜੇ ਚਲਾਉਣੇ ਆ ਅਸੀਂ ਬਾਈ।
ਰਣਨੀਤੀ ਕੀ ਹੈ ਅਗਲੀ ਹੁਣ ਤੁਹਾਡੀ?
ਰਣਨੀਤੀ ਸਾਡੀ ਸੁਰੱਖਿਆ ਤੋਂ ਹੈ।
ਹਾਂਜੀ,
ਜ਼ਮੀਨ ਅਸੀਂ ਕਿਸੇ ਹਾਲਤ ਛੱਡਦੇ ਨਹੀਂ, ਜਾਨਾਂ ਇਹਨਾਂ ਨੇ ਜਿੰਨੀਆਂ ਲੈਣੀ ਜਿੰਨੇ ਮਰਜ਼ੀ ਲੈ ਲੈਣ।
ਧੰਨਵਾਦ।
ਹੁਣ ਇਹਨਾਂ ਦੀ ਇੱਕ ਦਲੀਲ ਆਈ, ਕਹਿੰਦੇ ਜੀ ਅਸੀਂ ਤਾਂ ਬਾਹਰੋਂ ਬਾਹਰੋਂ ਕਰਨੀ, ਅੰਦਰ ਤਾਂ ਸਹਿਮਤੀ ਨਾਲ ਵੜਨਾ ਹੁੰਦਾ। ਅਸੀਂ ਡੀਸੀ ਨੂੰ ਮਿਲੇ ਆ, ਜੇ ਕੋਈ ਇਹੋ ਜਿਹੀ ਗੱਲ ਸੀ ਸਾਨੂੰ ਉਹ ਦੱਸ ਦੇ ਵੀ ਆਹ ਗੱਲ ਹੈ ਯਾਰ, ਐਡੀ ਕੁ ਸਾਡੀ ਮਜਬੂਰੀ ਆ, ਸਾਨੂੰ ਕਰ ਲੈਣ ਦਿਓ। ਅਸੀਂ ਸੋਚ ਲਾਂਦੇ, ਇੱਧਰ ਵਕੀਲਾਂ ਨੂੰ ਪੁੱਛ ਲਾਂਦੇ ਭਾਈ ਕਿੱਡੀ ਗੱਲ ਹੈ, ਕਿ ਸੱਚੋ ਸਹਿਮਤੀ ਲੈ ਕੇ ਕਰਨਾ ਸਾਰਾ ਕੁਝ, ਫਿਰ ਅਸੀਂ ਉਹ ਕੋਈ ਸੋਚ ਲਾਂਦੇ। ਡੀਸੀ ਬੋਲਦਾ ਇਹ ਹੈ, ਉਹਨੂੰ ਮੰਤਰੀ ਨੇ ਫੋਨ ਵੀ ਕਰਿਆ ਇੱਕ ਨੇ, ਕਹਿੰਦਾ ਤੁਸੀਂ ਇਹਨੂੰ ਖਨੌਰੀ ਨਾ ਬਣਾ ਦਿਓ, ਕਹਿੰਦਾ ਚਾਹੇ ਦਸ ਖਨੌਰੀਆਂ ਬਣ ਜਾਣ, ਸਾਡੀ ਮਜਬੂਰੀ ਆ, ਕੋਰਟ ਦਾ ਫੈਸਲਾ ਲਾਗੂ ਕਰਾਂਗੇ। ਹੁਣ ਸਾਡੇ ਲੋਕਾਂ ਵਾਸਤੇ ਕੋਰਟ ਦਾ ਫੈਸਲਾ ਹੁੰਦਾ ਹੈ, ਗੈਸ ਪਾਈਪ ਲਾਈਨ ਹੈ, ਹਾਈ ਕੋਰਟ ਦਾ ਫੈਸਲਾ ਹੈ। ਡੀਸੀ ਨੂੰ ਕਿਹਾ ਕਿ ਤੁਸੀਂ ਕੇਸ ਤਿਆਰ ਕਰੋ, ਜੋ ਚੌਵੀ ਲੱਖ ਦੇ ਨਾਲ ਸਮਝੌਤਾ ਨੂੰ ਲਾਗੂ ਕਰਾਓ। ਡੀਸੀ ਨੇ ਉਹ ਕੇਸ ਬਣਾ ਕੇ ਭੇਜਤੇ ਪਚਵੰਜਾ ਬੰਦਿਆਂ ਦੇ, ਇੱਕ ਬੰਦੇ ਨੂੰ ਚੈੱਕ ਦਿੱਤਾ ਵੀ ਪਿਛਲੇ ਦਿਨਾਂ 'ਚ ਉਹਦੇ ਦਸਤਖਤ ਗਲਤ ਕਰੇ ਹੋਏ ਆ। ਉਦੋਂ ਇਹਨਾਂ ਨੂੰ ਕੋਰਟ ਦਾ ਫੈਸਲਾ ਨਹੀਂ ਦਿੰਦਾ। ਸੁਪਰੀਮ ਕੋਰਟ ਦਾ ਫੈਸਲਾ ਫਿਰ ਡੱਲੇਵਾਲ ਦੀ ਜਾਨ ਬਚਾਓ, ਫਿਰ ਡੱਲੇਵਾਲ ਦੀ ਜਾਨ ਬਚਾਉਣ ਵਾਸਤੇ ਲਗਾਏ ਇਹਨਾਂ ਨੂੰ ਚੱਕ ਕੇ, ਉਦੋਂ ਫੈਸਲਾ ਕਿੱਧਰ ਗਿਆ? ਜੇ ਐਂ ਫੈਸਲੇ ਫੈ- ਹੁੰਦੇ ਹੁਣ, ਉਹ ਰੀਗਲ ਸਿਨੇਮਾ ਨਹੀਂ ਚਲਾਇਆ ਇਹਨਾਂ ਨੇ ਹੁਣ ਤੱਕ। ਕਦੋਂ ਦੀ ਗੱਲ ਹੈ? ਬਹੱਤਰ ਵੇਲੇ ਦੀ ਗੱਲ ਹੈ ਨਾ। ਉੱਥੇ ਵਿਦਿਆਰਥੀ ਮਾਰਤੇ ਇਹਨਾਂ ਨੇ। ਉਹ ਕਹਿੰਦੇ ਹੁਣ ਇੱਥੇ ਝਾਂਜਰ ਨਹੀਂ ਸਣਕਣ ਦੇਣੀ, ਨਹੀਂ ਸਣਕਣ ਦਿੱਤੀ ਵਿਦਿਆਰਥੀਆਂ ਦੀ, ਅਸੀਂ ਧੰਨਵਾਦ ਕਰਦੇ ਹਾਂ। ਸੁਪਰੀਮ ਕੋਰਟ ਦਾ ਫੈਸਲਾ ਆਇਆ ਵੀ ਚਲਾਓ ਉਹਨੂੰ, ਨਹੀਂ ਚੱਲਣ ਦਿੱਤਾ। ਉਹ ਫੈਕਟਰੀ ਹੈ, ਫੈਕਟਰੀ ਨੂੰ ਵੀ ਆਜ਼ਾਦਗਾਰ ਬਣਾਉਣਗੇ, ਹਜੇ ਤੱਕ ਬੰਦ ਨਹੀਂ ਕਰ ਰਹੇ। ਬੰਦ ਪਈ ਆ ਉਹ, ਜਿਹੜੀ ਪੱਕੇ ਤੌਰ ਤੇ ਵਿਧਾਨ ਸਭਾ 'ਚ ਮਤਾ ਪਾ ਕੇ ਉਹਨੂੰ ਬੰਦ ਕਰਨਾ ਹੈ, ਮਤਲਬ ਵੀ ਇਹ ਨਹੀਂ ਚੱਲ ਸਕਦੀ, ਕਿਉਂਕਿ ਇਹਨੇ ਲੋਕਾਂ ਦੀ ਜਾਨ ਲੈ ਲਈ। ਇਹ ਕਾਤਲ ਬਣਦੇ ਆ। ਜਿਹੜਾ ਪ੍ਰਬੰਧ ਹੈ, ਚਾਹੇ ਸਾ- ਸਾਡੇ ਬੱਚੇ ਨਸ਼ਿਆਂ ਤੇ ਲਾਤੇ ਜਦੋਂ ਰੁਜ਼ਗਾਰ ਨਹੀਂ ਰਿਹਾ, ਚਾਹੇ ਅਸੀਂ ਖੁਦਕਸ਼ੀਆਂ ਕਰਦੇ ਆ, ਇਹ ਕਾਤਲ ਆ ਉਹਨਾਂ ਦੇ। ਜਿੰਨੀਆਂ ਸੜਕਾਂ ਮੁ- ਜਾਨ ਖਾਊ ਹੈ, ਸਾਡੇ ਪੰਜ ਬੰਦੇ ਗਏ। ਕਸੂਰ ਉਸ ਇੰਜੀਨੀਅਰ ਦਾ ਜਿਹਨੇ ਉਹ ਸੜਕ ਬਣਾਈ ਹੈ, ਕਸੂਰ ਉਹਦਾ ਜਿਹਨੇ ਉਹ ਠੇਕਾ ਲਿਆ। ਉੱਥੇ ਕਿੰਨੇ ਐਕਸੀਡੈਂਟ ਹੁੰਦੇ ਆ। ਉਹਦੇ ਘਰ ਦੇ ਕਿਤੇ ਤੁਸੀਂ ਜਾ ਕੇ ਜਾ ਵੜਿਓ ਜਿੰਨੇ ਪੱਤਰਕਾਰ ਹੋ, ਆਸੇ ਖ- ਘਰ ਹੈ ਉਹਦਾ, ਟਰੈਕਟਰ ਸਪੈਸ਼ਲ ਰੱਖਿਆ ਹੋਇਆ ਹੈ। ਉਹ ਕਹਿੰਦਾ ਮੈਂ ਘੱਟੋ ਘੱਟ ਰੋਜ਼ ਦੋ ਗੱਡੀਆਂ ਕੱਢਦਾ ਇੱਥੋਂ,
ਠੀਕ ਹੈ,
ਤੇ ਉਹਨੂੰ ਬਦਲਣ ਨੂੰ ਤਿਆਰ ਨਹੀਂ। ਜਿਹਦਾ ਮਤਲਬ ਲੋਕ ਤਾਂ ਲੋਕ ਤਾਂ ਯਾਰ ਕੀੜੇ ਮਕੌੜੇ ਐ, ਮਰ ਜਾਣਗੇ ਤਾਂ ਕੀ ਹੈ, ਬਥੇਰੀ ਆਬਾਦੀ ਆ ਕਹਿੰਦੇ।
ਧੰਨਵਾਦ।
ਧੰਨਵਾਦ।